ਜੇ ਆਪਾਂ ਸਿੰਗਾਪੁਰ ਦੀ ਗੱਲ ਕਰੀਏ, ਸਾਡੇ ਨਾ ਇੱਥੇ ਇੱਕ ਸੰਕਟ ਜਿਹਾ ਹੁਣ ਆਇਆ ਸੀ ਵੇਪਿੰਗ ਦਾ, ਇਲੈਕਟ੍ਰੋਨਿਕ ਸਿਗਰਟ ਦਾ।
ਹੂੰ।
ਉਹ ਮਲੇਸ਼ੀਆ ਤੋਂ ਸਮਗਲ ਹੁੰਦੀਆਂ ਸੀ ਜ਼ਿਆਦਾ, ਇੰਡੋਨੇਸ਼ੀਆ ਤੋਂ, ਤੇ ਸਰਕਾਰ ਨੇ ਉਹਨਾਂ ਨੂੰ ਹੁਣ ਚੰਗੀ ਤਰ੍ਹਾਂ ਹੀ ਬੈਨ ਕਰਤਾ ਹੈ।
ਅੱਛਾ।
ਤੇ ਉਹ ਬੇਸਿਕਲੀ ਨਿਕੋਟੀਨ ਤਰਲ ਪਦਾਰਥ ਆ, ਥੱਲੇ ਉਹਦੇ ਸਟਿੱਕ ਜੀ ਲੱਗਦੀ ਹੈ ਤੇ ਉਹਨੂੰ ਇਲੈਕਟ੍ਰੋਨਿਕ ਨਾਲ ਬਰਨ ਜਿਹਾ ਕਰਕੇ ਨਾ ਉਹਦੀ ਉਹਦੀ ਭਾਫ ਲੈਂਦੇ ਆ।
ਅੱਛਾ।
ਤੇ ਉਹਦੀ ਸਮੈਲ ਵਧੀਆ ਆਉਂਦੀ ਹੈ, ਪਰ ਉਹਨੂੰ ਤਰਲ ਨਿਕੋਟੀਨ ਲੈਂਦੇ ਹੋ ਤੇ ਉਹਦੇ ਨਾਲ ਸਿਹਤ ਤੇ ਇਫੈਕਟ ਜ਼ਿਆਦਾ ਨੇ।
ਹੂੰ ਹੂੰ ਹੂੰ।
ਤੇ ਇਹ ਕਹਿੰਦੇ ਇਹਨੂੰ ਅਸੀਂ ਡਰੱਗ ਵਾਂਗੂ ਹੀ ਕੰਸੀਡਰ ਕਰਨਾ ਹੁਣ। ਅੱਛਾ, ਉਹ ਜਿਹੜੀ ਜਿਹੜੀ ਵੇਪਿੰਗ ਆ, ਸਕੂਲਾਂ ਵਿੱਚ ਉਹਨਾਂ ਨੂੰ ਪੂਰੀ ਵਾਈਡਲੀ ਤਰੀਕੇ ਨਾਲ ਉੱਥੇ ਉਹਨਾਂ ਨੇ ਡਸਟਬਿਨ ਰੱਖੇ ਆ ਵੀ ਇਹਦੇ ਤੁਸੀਂ ਵੇਪ ਕਰੋ, ਇਹਦੇ ਸਿੱਟੋ, ਇਹਦੇ ਵਿੱਚ ਡਿਸਕਾਰਡ ਕਰੋ।
ਹੂੰ ਹੂੰ।
ਤੇ ਸਕੂਲਾਂ 'ਚ, ਸੈਕੰਡਰੀ ਸਕੂਲਸ 'ਚ ਤੁਹਾਡੀ ਵੀਕਲੀ ਚੰਗੀ ਤਰ੍ਹਾਂ ਤੁਹਾਡੇ ਬੈਗ ਚੈੱਕ ਕਰਦੇ ਆ, ਕਿਉਂਕਿ ਉਹ ਜ਼ਿਆਦਾ ਯੰਗ ਯੰਗ ਬੱਚੇ ਉਹਨੂੰ ਅਡਾਪਟ ਕਰਨ ਲੱਗ ਪਏ ਸੀ ਬਹੁਤ ਜ਼ਿਆਦਾ।
ਅੱਛਾ। ਅੱਛਾ।
ਤੇ ਉੱਥੇ ਉਹਨਾਂ ਦੇ ਬਕਾਇਦਾ ਕਲਾਸਿਸ ਲੱਗਦੀਆਂ ਵੀ ਇਹ ਤੁਹਾਡੀ ਜ਼ਿੰਦਗੀ ਖਰਾਬ ਕਰ ਦੂਗਾ, ਇਹ ਜੋ ਨਸ਼ਾ ਹੋ ਰਿਹਾ, ਜੋ ਸਭ ਕੁਝ।
ਹੂੰ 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 ਹੂੰ।
ਤੇ ਬਾਕੀ ਛੋੜ ਕਿਸੇ ਨੂੰ ਨਹੀਂ, ਬੱਚਿਆਂ ਨੂੰ ਫੜ ਕੇ ਵੀ ਉਹ ਤੁੰਨ ਦਿੰਦੇ ਆ ਜਿਹੜੇ ਸੈਂਟਰਾਂ 'ਚ।
ਹੂੰ। ਹੂੰ।
ਤੇ ਦੇਖੋ, ਇਹ ਇਹ ਇੱਕ ਬਹੁਤ ਜ਼ਰੂਰੀ ਹੈ। ਫਿਰ ਦੇਖੋ, ਸੈਕਸ ਐਜੂਕੇਸ਼ਨ ਹੈ, ਤੁਹਾਨੂੰ ਪ੍ਰਾਇਮਰੀ ਤੋਂ ਸ਼ੁਰੂ ਕਰ ਦੇਣੀ ਉਹਨਾਂ ਨੇ।
ਹੂੰ।
ਗੁੱਡ ਟੱਚ, ਬੈਡ ਟੱਚ, ਮਾਪਿਆਂ ਦਾ ਕੰਸੈਂਟ ਲੈਂਦੇ ਆ ਵੀ ਤੁਹਾਡੇ ਬੱਚੇ ਨੂੰ ਐਜੂਕੇਸ਼ਨ ਦੇ ਦਈਏ। ਜੇ ਤੁਸੀਂ ਕਹੋਗੇ yes, they will tell you.